ਆ। ਇੱਕ ਤਾਂ ਬਾਈ ਅੱਜ ਆਪਰੇਟਰ ਸਾਰੇ ਬਿਜੀ ਆ, ਕੰਮ ਪਰ ਗਏ ਵੇ ਆ ਬਾਈ। ਅੱਜ ਮੈਂ ਇਕੱਲਾ ਹੀ ਆ, ਇਕੱਲੇ ਨੇ ਉਹ ਮਸ਼ੀਨ ਲੋਡ।
ਪੋਕਲੈਨ ਆਪਣੀ, ਇਹਦੇ ਲੀਵਰ ਲੱਗੇ ਨੇ ਬਾਈ। ਦੇਖੋ ਬਾਈ, ਟਰੈਕਟਰ ਨੂੰ ਕੋਈ ਪਰਵਾਹ ਨਹੀਂ ਹੈਗਾ, ਇੰਨਾ ਲੋਡ ਪਾ ਕੇ ਦੇਖੋ ਬਾਈ।
ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ ਤੁਹਾਡੇ ਆਪਣੇ ਚੈਨਲ Punjabvlogs zero zero ਸੈਂਤੀ ਤੇ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਤੁਸੀਂ ਵਧੀਆ ਤੇ ਠੀਕ ਠਾਕ ਤੇ ਗੁੱਡ ਹੋਵੋਗੇ ਬਾਈ। ਅੱਜ ਦੇ ਬਲੌਗ ਵਿੱਚ ਆਪਾਂ ਜਾ ਰਹੇ ਹਾਂ ਬਾਈ ਹੁਣ ਆਪਣਾ ਜਿਹੜੀ ਤੁਹਾਨੂੰ ਪਤਾ ਹੀ, ਜਿਹਨੇ ਮੇਰੇ ਵੀਰ ਪੁਰਾਣਾ ਬਲੌਗ ਦੇਖ ਰਹੇ ਆ, ਆਪਣਾ ਚਿੜੀਆ ਘਰ ਵਿੱਚ ਕੰਮ ਲਾਇਆ ਵਾ ਤਾ ਬਾਈ ਪੋਕਲੈਨ ਮਸ਼ੀਨ ਦਾ, ਉਹ ਕੰਮ ਆਪਣਾ ਫਾਈਨਲੀ ਨਿਬੜ ਗਿਆ। ਹੁਣ ਆਪਾਂ ਜਾ ਰਹੇ ਹਾਂ ਬਾਈ ਮਸ਼ੀਨ ਲੈਣ ਆਪਣੇ ਸੋਨਾਲੀਕਾ ਟਾਈਗਰ ਤੇ। ਬਾਈ ਆਪਾਂ ਅੱਜ ਇੱਕ ਤਾਂ ਕੰਮ ਬਹੁਤ ਜ਼ਿਆਦਾ ਬਿਜ਼ੀ ਦਾ ਬਾਈ, ਉੱਥੇ ਨਾ ਆਪਣੀ ਮਸ਼ੀਨ ਬਾਹਰ ਖੜੀ, ਉੱਥੇ ਚੋਰਾ ਚੋਰੀ ਦਾ ਰੌਲਾ ਬਹੁਤ ਜ਼ਿਆਦਾ ਬਾਈ, ਕਿ ਉੱਥੇ ਤੁਹਾਨੂੰ ਪਤਾ ਨਸ਼ੇ ਪੱਤੇ ਵਾਲੇ ਬੰਦੇ ਕੋਈ ਬੈਟਰੀ ਖੋਹ ਲਿਆ ਤੇ ਕੁਛ ਖੋਹ ਲੈ ਗਿਆ, ਕਿਉਂ ਅੰਦਰ ਤਾਂ ਖੜਾ ਨਹੀਂ ਸਕਦੇ ਜੀ ਇੰਨਾ ਟਾਈਮ ਮਸ਼ੀਨ, ਕਿਉਂ ਕੋਈ ਰੂਲ ਰੈਗੂਲੇਸ਼ਨ ਹੈ ਉਹਨਾਂ ਦਾ। ਜੋ ਆਪਣਾ ਕੰਮ ਨਿਬੜ ਗਿਆ, ਕੱਲ੍ਹ ਆਪਾਂ ਨੇ ਸ਼ਾਮ ਨੂੰ ਬਾਹਰ ਕੱਢਤੀ ਤੀ ਬਾਈ ਮਸ਼ੀਨ ਉਹ, ਹੁਣ ਆਪਾਂ ਉਹ ਲੈਣ ਜਾ ਰਹੇ ਹਾਂ। ਇੱਕ ਤਾਂ ਬਾਈ ਅੱਜ ਆਪਰੇਟਰ ਸਾਰੇ ਬਿਜੀ ਆ, ਕੰਮ ਪਰ ਗਏ ਵੇ ਆ ਬਾਈ। ਅੱਜ ਮੈਂ ਇਕੱਲਾ ਹੀ ਆ, ਇਕੱਲੇ ਨੇ ਉਹ ਮਸ਼ੀਨ ਲੋਡ ਕਰਨੀ ਆ, ਇਕੱਲਾ ਹੀ ਟਰੈਕਟਰ ਪਰ ਬਾਈ ਜਾਊਂਗਾ ਅੱਜ ਮੈਂ। ਠੀਕ ਆ, ਬਲੌਗ 'ਚ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਬਾਈ ਆਪਾਂ ਮਸ਼ੀਨ ਕਿਸ ਤਰ੍ਹਾਂ ਲੋਡ ਕਰਦਾ ਮੈਂ ਇਕੱਲਾ ਹੀ, ਕਿਸ ਤਰ੍ਹਾਂ ਲੈ ਕੇ ਆਉਂਦਾ। ਬਲੌਗ 'ਚ ਬਣੇ ਰਹੋ ਮੇਰੇ ਵੀਰੋ। ਹੁਣ ਕਰਦੇ ਹਾਂ ਆਪਾਂ ਆਪਣੇ ਸੋਨਾਲੀਕਾ ਟਾਈਗਰ ਨੂੰ ਸਟਾਰਟ।
ਸੋਨਾਲੀਕਾ ਟਾਈਗਰ ਤਾਂ ਬਾਈ ਆਪਾਂ ਨੇ ਫਾਈਨਲੀ ਸਟਾਰਟ ਕਰਤਾ। ਇੱਧਰ ਆਪਣੀ ਖੜੀ ਹੈ ਥਾਰ ਗੱਡੀ, ਉੱਧਰ ਖੜੀ ਆਪਣੀ ਫੋਰਚੂਨਰ, ਮੂਹਰੇ ਖੜਾ ਬਾਈ ਬਾਈਕ। ਇੰਨੀ ਕੁ ਸਪੇਸ ਆ ਬਾਈ, ਦੇਖਦੇ ਆ ਕੱਢ ਕੇ ਟਰੈਕਟਰ 'ਚ ਬਿਨਾਂ ਗੱਡੀਆਂ ਖਲਫਾਏ ਤੇ ਨਿਕਲਦਾ ਬਾਈ। ਨਿਕਲ ਜੂਗਾ ਬਾਈ, ਨਿਕਲ ਜੂਗਾ। ਹੈ ਪਰ ਪੂਰੀ ਪੂਰੀ ਜਗ੍ਹਾ ਬਾਈ, ਉੱਧਰ ਟਾਇਰ, ਇੱਧਰ ਦੇਖੋ। ਚਲੋ ਬਾਈ, ਨਿਕਲ ਗਿਆ ਟਰੈਕਟਰ ਤਾਂ ਆਪਣਾ। ਦੇਖੋ ਬਾਈ, ਬਾਈ ਦਾ ਗੱਡੀ ਦਾ ਟਾਇਰ ਪੈਂਚਰ ਹੋ ਗਿਆ ਆਪਣੇ ਆਪਣਾ। ਟਿਊਬ ਵਾਲਾ ਟਾਇਰ ਹੋਊਗਾ ਬਾਈ, ਟਿਊਬ ਵਾਲਾ। ਜਿਹੜਾ ਜਿਹੜਾ ਆਪਣਾ ਟਿਊਬਲੈਸ ਟਾਇਰ ਹੁੰਦਾ, ਉਹਨਾਂ ਦਾ ਛੇਤੀ ਛੇਤੀ ਹਵਾ ਨਿਕਲਦੀ ਨਹੀਂ ਹੈਗੀ। ਆ ਬਿਨਾਂ ਟਿਊਬਲੈਸ ਦੇ ਟਾਇਰ ਆ ਬਾਈ, ਤਾਂ ਕਰਕੇ ਬਾਈ ਹੈਰਾਨ ਹੋ ਰਿਹਾ ਆਪਣਾ। ਚੱਲ ਬਾਈ ਟਾਇਰ ਫੁੱਟਿਆ ਉਦਣ ਤਾਂ ਹਵਾ ਨਿਕਲੀ ਆ, ਨਹੀਂ ਤਾਂ ਨਿਕਲਦੀ ਨਹੀਂ ਹੁੰਦੀ ਹਵਾ ਟਿਊਬਲੈਸ ਟਾਇਰਾਂ ਦੇ। ਬਾਈ ਆ ਮੋਹਾਲੀ ਸੋਹਾਣੇ ਨੂੰ ਰਸਤਾ ਜਾਂਦਾ ਆਪਣਾ, ਚੰਡੀਗੜ੍ਹ ਏਅਰਪੋਰਟ ਨੂੰ ਜਾਂਦਾ ਬਾਈ, ਦੋ ਢਾਈ ਕਿਲੋਮੀਟਰ ਆ ਚੰਡੀਗੜ੍ਹ ਏਅਰਪੋਰਟ ਇੱਧਰ ਨੂੰ। ਇਹ ਜਾਂਦਾ ਜੀਰਕਪੁਰ, ਛੱਤਬੀੜ, ਜੇ ਆਪਾਂ ਨੇ ਅੰਬਾਲੇ ਨੂੰ ਜਾਣਾ ਹੋਵੇ ਇੱਧਰ ਨੂੰ।
ਹਾਂਜੀ ਬਾਈ, ਫਾਈਨਲੀ ਆਪਾਂ ਆਪਣੀ ਲੋਕੇਸ਼ਨ ਤੇ ਪਹੁੰਚ ਗਏ। ਪਹਿਲਾਂ ਆਪਾਂ ਟਰਾਲੇ ਦੇ ਟਾਇਰ ਬੰਨ੍ਹਦੇ ਆ ਬਾਈ। ਓ ਸ਼ਿਟ, ਆਏ ਬਾਈ ਭਾਰੀ ਬਹੁਤ, ਪੱਚੀ ਪੱਚੀ ਤੀਹ ਕਿਲੋ ਦੇ ਆ ਬਾਈ। ਆਹ ਟਾਇਰਾਂ ਥੱਲੇ ਲਾਉਣੇ ਹੁੰਦੇ ਆ ਆਹ, ਜਿਹੜੀ ਮਸ਼ੀਨ ਫਿਰ ਅੱਗੇ ਪਿੱਛੇ ਨਾ ਹਿੱਲੇ। ਬਹੁਤ ਭਾਰੀਆਂ ਬਾਈ, ਬਹੁਤ ਭਾਰੀਆਂ ਆ। ਤੁਸੀਂ ਦੇਖੇ ਹੋਣੇ ਬਾਈ ਜਿਹੜੇ ਸੜਕਾਂ ਦੇ ਆਲੇ ਦੁਆਲੇ ਪਏ ਹੁੰਦੇ ਆ ਉਹ ਆਹ।
ਬਾਈ ਟਰੈਕਟਰ ਤਾਂ ਆਪਾਂ ਨੇ ਬਾਹਰ ਕੱਢਤੇ ਆ। ਆ ਦੇਖੋ ਬਾਈ, ਟਾਇਰਾਂ ਬੰਨਣੇ ਪਏ ਨੇ ਇੱਟਾਂ ਨਾਲ, ਜਾਂ ਆਪਾਂ ਕੁਛ ਵੀ ਪੱਥਰ ਪੁੱਥਰ ਲਾ ਸਕਦੇ ਆ, ਤਾਂ ਜੋ ਜਦ ਮਸ਼ੀਨ ਉੱਪਰ ਲੋਡ ਹੋ ਕੇ ਉੱਪਰ ਚੜੂਗੀ ਵੀ ਹਿੱਲੇ ਨਾ ਟਰਾਲਾ। ਦੇਖੋ ਬਾਈ, ਤੁਹਾਨੂੰ ਮਸ਼ੀਨ ਨਹੀਂ ਦਿਖਦੀ ਹੋਣੀ ਕਿਤੇ ਵੀ ਖੜੀ, ਲੁਕੋ ਕੇ ਖੜਾ ਕੇ ਗਏ ਬਾਈ। ਤੁਹਾਨੂੰ ਦਿਖਾਉਂਦੇ ਤੁਹਾਨੂੰ ਮਸ਼ੀਨ ਕਿੱਥੇ ਖੜੀ ਆਪਣੀ। ਚੋਰਾਂ ਕਰਕੇ ਖੜਾਈ ਹੈ ਬਾਈ ਉੱਥੇ ਵੀ, ਕਿਆ ਪਤਾ ਹੁੰਦਾ ਰਾਤ ਨੂੰ ਬੈਟਰੀ ਬੂਟਰੀਆਂ ਖੋਲਣੇ ਤੇ ਆਪਾਂ ਨੇ ਤਾਂ ਸਾਈਡ ਪਰ ਲਾਤੀ ਦੀ ਗਾਹਾਂ। ਉਹ ਦੇਖ ਗਏ ਬਾਈ ਚੈਨ ਤੁਹਾਨੂੰ ਥੋੜੀ ਜਿਹੀ। ਦੇਖੋ ਬਾਈ ਮਸ਼ੀਨ ਕਿਸ ਤਰ੍ਹਾਂ ਲਾਈ ਵੀ ਆਪਾਂ ਨੇ। ਇਹ ਸਾਰੀ ਬਾਈ ਚੋਰਾਂ ਕਰਕੇ ਲਾਈ ਵੀ ਇੱਥੇ ਹੈ, ਟਿਕਾਣਾ ਲੋਟ ਆ ਬਾਈ ਲਾਗ ਨੂੰ। ਇਹ ਦੇਖੋ ਬਾਈ, ਇਹ ਆਪਰੇਟਰ ਨੇ ਮੈਨੂੰ ਲੱਗਦਾ ਆਹ ਮਸੋਤਾ ਬਾਈ, ਉਹ ਬੈਟਰੀਆਂ ਵਾਲਾ ਤੇ ਤਾਂ ਲਾਇਆ ਬਾਈ ਵੀ ਬੈਟਰੀਆਂ ਨਾ ਖੋਲ ਸਕੇ ਕੋਈ ਲੋਕ ਲੋਕ। ਆਹ ਮੋਸਿਆ ਲੱਗਦਾ ਮੈਨੂੰ ਬਾਈ। ਚੱਲ ਕੋਈ ਨਾ ਬਾਈ, ਖੋਲਦੇ ਹਾਂ ਲੋਕ, ਕਰਦੇ ਹਾਂ ਮਸ਼ੀਨ ਦੇ ਅੰਦਰ ਐਂਟਰ। ਇਹ ਆ ਬਾਈ ਜੇਸੀਬੀ ਦੀ ਚੌ ਪੋਕਲੈਨ ਦੀ ਚਾਬੀ। ਖੁੱਲ ਜਾ ਵਕਤ। ਦੇਖੋ ਬਾਈ ਮਸ਼ੀਨ ਆਪਣੀ ਦਾ ਕੈਬਨ, ਡਸਟ ਬਹੁਤ ਪੈ ਗਈ ਬਾਈ, ਮਿੱਟੀ, ਉਹਦੇ ਕਰਕੇ ਏਸੀ ਨਹੀਂ ਨਾ ਚਾਲੂ ਹੋਇਆ ਹੈਗਾ। ਉਦੋਂ ਤੁਹਾਨੂੰ ਕਿਹਾ ਤਾਂ ਵੀ ਬੈਲਟ ਪਾਉਂਦੇ ਆ, ਉਹ ਪਈ ਨਹੀਂ ਬਾਈ। ਮਸ਼ੀਨ ਤਾਂ ਹੋ ਗਈ ਬਾਈ ਆਪਣੀ ਸਟਾਰਟ। ਦੇਖੋ ਬਾਈ ਇਸ ਤਰ੍ਹਾਂ ਜਾਂਦੀ ਹੈ ਬਾਈ ਚੈਨਾ ਪਰ ਪੋਕਲੈਨ ਆਪਣੀ। ਇਹ ਇਹਦੇ ਲੀਵਰ ਲੱਗੇ ਹੋਏ ਬਾਈ ਅੱਗੇ ਪਿੱਛੇ ਵਾਲੇ।
ਇਹ ਦਾ ਮੀਟਰ ਆ ਬਾਈ। ਦੇਖੋ ਬਾਈ, ਇਹ ਮਸ਼ੀਨ ਤਾਂ ਆਪਾਂ ਸੈੱਟ ਕਰਕੇ ਲਾ ਲਈ ਬਾਈ। ਇਹਨੂੰ ਬਾਗਟ ਨਾਲ ਟਰਾਲੇ ਨੂੰ ਕਰਕੇ ਸੈਟਿੰਗ, ਤੁਹਾਨੂੰ ਪਤਾ ਹੀ ਆ, ਮੈਂ ਹੁਣ ਜੇ ਵੀਡੀਓ ਸ਼ੂਟ ਕਰੂੰਗਾ ਤਾਂ ਮੈਂ ਮਸ਼ੀਨ ਚੜਾ ਨਹੀਂ ਸਕਦਾ ਬਾਈ, ਇੱਕ ਬੰਦਾ ਚੜਾਉਣ ਨੂੰ ਚਾਹੀਦਾ। ਆਪਾਂ ਨੇ ਨਾਲ ਸੈੱਟ ਕਰ ਲਈ ਬਾਈ ਮਸ਼ੀਨ। ਇਹਨੂੰ ਆਪਾਂ ਕਰਦੇ ਹਾਂ ਲੋਡ, ਲੋਡ ਕਰਕੇ ਦਿਖਾਉਂਦੇ ਆ ਬਾਈ ਤੁਹਾਨੂੰ। ਬਾਈ ਫਾਈਨਲੀ ਆਪਾਂ ਨੇ ਆਪਣੀ ਮਸ਼ੀਨ ਕੱਲਿਆਂ ਨੇ ਟਰਾਲੇ ਤੇ ਲੋਡ ਕਰਤੀ ਬਾਈ। ਦੇਖੋ ਬਾਈ, ਆਪਣਾ ਟਾਈਗਰ ਵੀ ਜੋੜ ਤੇ ਨਾਲ ਹੁੱਕਾ ਕਪਾਤੀ ਬਈ ਐ ਨਾ। ਹੁਣ ਕੱਢਦੇ ਆ ਬਈ ਰੋੜੇ, ਫਿਰ ਲੈ ਚੱਲਦੇ ਆ ਇਹਨੂੰ ਹੌਲੀ ਹੌਲੀ ਆਪਾਂ ਆਪਣੇ ਘਰ ਨੂੰ ਬਾਈ। ਉੱਥੇ ਜਾ ਕੇ ਇਹਦੀ ਕਰਦੇ ਆ ਵਾਸ਼ਿੰਗ। ਦੇਖੋ ਬਾਈ, ਟਰੈਕਟਰ ਨੂੰ ਕੋਈ ਪਰਵਾਹ ਨਹੀਂ ਹੈਗਾ ਇੰਨਾ ਲੋਡ ਪਾ ਕੇ। ਦੇਖੋ ਬਾਈ, ਰਸਤਾ ਵੀ ਖਰਾਬ ਆ, ਟੋਏ ਆ ਟੇਢੇ ਵਿੰਗੇ। ਪਹਿਲੇ ਗੇਅਰ ਮਾ ਟਰੈਕਟਰ ਆ ਬਾਈ ਆਪਣਾ, ਸਲੋ ਰੇਸ ਆ ਜਮਾਂ ਤੇ। ਦੇਖੋ, ਕੋਈ ਰੇਸ ਨਹੀਂ ਦਈ ਬਾਈ, ਆਰਾਮ ਨਾਲ ਚੱਲ ਰਿਹਾ ਇੰਨਾ ਲੋਡ ਪਾ ਕੇ। ਦੇਖੋ ਬਾਈ, ਹਾਥੀਆਂ ਦਾ ਵਿਚਾਰਿਆਂ ਦਾ ਬੁਰਾ ਹੀ ਹਾਲ ਆ। ਦੇਖੋ ਵਿਚਾਰੇ ਛਾਵਾਂ 'ਚ ਲਾਗ ਲੱਗੇ ਖੜੇ ਆ, ਧੁੱਪਾਂ ਬਹੁਤ ਆ ਨਾ ਬਾਈ ਵਿੱਚ, ਲਿਬੜੇ ਪਏ ਆ ਬਾਈ ਚਿੱਕੜ ਨਾਲ। ਬਾਈ ਉੱਪਰ ਤੇ ਦਰਖਤ ਵੀ ਦੇਖਣੇ ਪੈਂਦੇ ਆ। ਦੇਖੋ, ਪੂਰੀ ਪੂਰੀ ਟੱਚ ਟੱਚ ਹੋ ਕੇ ਮਸ਼ੀਨ ਆ ਰਹੀ ਹੈ, ਇੰਨੀ ਉੱਚੀ ਆ ਲੰਬੀ ਆ। ਦੇਖੋ ਦਰਖਤ ਕਿੰਨੀ ਉੱਚੀ ਆ ਨਾਲੇ। ਬਾਈ ਆ ਛੱਤ ਲਾਈਟਾਂ ਇੱਧਰ ਦਾ ਬਨੂੜ ਰਾਜਪੁਰੇ ਜਾਂਦਾ ਰੋਡ, ਆਹ ਜੀਰਕਪੁਰ ਜਾਂਦਾ, ਜਿੱਧਰ ਆਪਾਂ ਆਏ ਅੰਬਾਲਾ, ਇੱਧਰ ਬਾਈ ਜੀਰਕਪੁਰ ਨੂੰ ਜਾਂਦਾ ਆ। ਸਾਹਮਣੇ ਏਅਰਪੋਰਟ ਮੋਹਾਲੀ ਨੂੰ ਵੜਦਾ ਹੁੰਦਾ ਵੀ ਰਸਤਾ ਸਾਰਾ ਹੀ।
ਹਾਂਜੀ ਬਾਈ, ਫਾਈਨਲੀ ਆਪਾਂ ਨੇ ਮਸ਼ੀਨ ਤਾਂ ਤਾਰਤੀ। ਦੇਖੋ ਤੁਸੀਂ, ਬਹੁਤ ਜ਼ਿਆਦਾ ਲਿਬੜ ਗਈ ਬਾਈ ਉੱਥੇ। ਦੇਖੋ ਕਿਆ ਨਾਸ ਵੱਜ ਗਿਆ ਮਸ਼ੀਨ ਦਾ। ਹੁਣ ਇਹਨੂੰ ਵਾਸ਼ਿੰਗ ਕਰੂੰਗਾ ਬਾਈ ਆਪਾਂ ਸ਼ਾਮ ਸ਼ੂਮ ਨੂੰ, ਹੁਣ ਧੁੱਪਾਂ ਬਹੁਤ ਆ। ਇਹ ਰਿਹਾ ਬਾਈ ਟਰਾਲਾ। ਗੁੱਲਾ ਇੱਥੇ ਆ ਗਿਆ ਬਾਈ ਇੱਥੇ। ਇਹ ਖੜਾ ਆਪਣਾ ਟਾਈਗਰ ਸ਼ੇਰ। ਦੇਖੋ ਬਾਈ ਟਾਈਗਰ ਦੀ ਲੁੱਕ।